ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਆਵਾਜ਼ ਬੜੀ ਠੰਡੀ ਜੀ ਆਈ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਪਾਂ ਜੈ ਭੀਮ ਕਿਉਂ ਕਹਿੰਦੇ ਹਾਂ, ਹੈਨਾ? ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ, ਜਿਨ੍ਹਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ ਸੀ। ਜਦੋਂ ਕਾਨੂੰਨ ਮੰਤਰੀ ਬਣੇ ਆ, ਉਸ ਤੋਂ ਪਹਿਲਾਂ ਮਨੂਵਾਦੀਆਂ ਦਾ ਸੰਵਿਧਾਨ ਸੀਗਾ, ਜਿਹਦੇ ਵਿੱਚ ਅਸੀਂ ਪਾਣੀ ਨਹੀਂ ਪੀ ਸਕਦੇ ਸੀਗੇ, ਅਸੀਂ ਪੜ੍ਹ ਨਹੀਂ ਸਕਦੇ ਸੀਗੇ, ਅਸੀਂ ਵੋਟ ਨਹੀਂ ਪਾ ਸਕਦੇ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਵਿੱਚ ਲਿਖਿਆ ਕਿ ਅਸੀਂ ਵੋਟ ਵੀ ਪਾ ਸਕਦੇ ਹਾਂ, ਅਸੀਂ ਆਪਣਾ ਮਕਾਨ ਵੀ ਬਣਾ ਸਕਦੇ ਹਾਂ, ਅਸੀਂ ਪੜ੍ਹ ਵੀ ਸਕਦੇ ਹਾਂ, ਅਸੀਂ ਪਾਣੀ ਵੀ ਪੀ ਸਕਦੇ ਹਾਂ। ਸਾਰਿਆਂ ਨੂੰ ਮਾਨਤਾ ਬਰਾਬਰ ਦੀ ਦਿੱਤੀ। ਉਹਨਾਂ ਨੇ ਕੋਈ ਬਿਰਾਦਰੀ ਲੈਵਲ ਤੇ ਗੱਲ ਨਹੀਂ ਕੀਤੀ। ਉਹਨੇ ਜਿਹੜਾ ਮਨੁੱਖ ਮਨੁੱਖ ਸੀਗਾ, ਉਹਨਾਂ ਨੂੰ ਸਾਰਿਆਂ ਨੂੰ ਬਰਾਬਰ ਲਿਆਉਣ ਤੇ ਲਿਖਿਆ ਸੰਵਿਧਾਨ 'ਚ ਸਰਕਾਰ ਨੂੰ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਤਾਂ ਅੱਜ ਜਿਹੜਾ ਤੁਸੀਂ ਮਨਰੇਗਾ ਦੀ ਗੱਲ ਕਰਦੇ ਹੋ, ਉੱਨੀ ਸੌ ਬਵੰਜਾ ਦਾ ਸੰਵਿਧਾਨ ਬਣਿਆ, ਜਿਹਦੇ 'ਚ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਉਹ ਕਾਨੂੰਨ ਨੂੰ ਸੋਧ ਕੀਤਾ ਦੋ ਹਜ਼ਾਰ ਪੰਜ ਚ ਆ ਕੇ, ਤਾਂ ਮਨਰੇਗਾ ਤੁਹਾਡੀ ਗਰੰਟੀ ਕਾਨੂੰਨ ਬਣਿਆ। ਇਸ ਲਈ ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਆਪਾਂ ਚੱਲਦੇ ਹਾਂ, ਪਰ ਜਦੋਂ ਨਾਰਾ ਲਾਣਾ ਹੋਵੇ ਉਦੋਂ ਢਿੱਲਾ ਨਹੀਂ ਲਾਣਾ ਚਾਹੀਦਾ, ਉਦੋਂ ਖਿੱਚ ਕੇ ਨਾਰਾ ਲਾਣਾ ਚਾਹੀਦਾ। ਕਿਉਂ ਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ, ਕੁਰਬਾਨੀਆਂ ਦਿੱਤੀਆਂ। ਕੁਰਬਾਨੀਆਂ ਦੇਣ ਤੋਂ ਬਾਅਦ ਚ ਸਾਨੂੰ ਉਹਨਾਂ ਨੇ ਸੰਵਿਧਾਨ 'ਚ, ਸਰਕਾਰ ਪਹਿਲਾਂ ਸਾਡੇ ਤੇ ਗੁਲਾਮੀ ਦੀ ਜ਼ਿੰਦਗੀ ਦੇ ਰਹੀ ਸੀ, ਉਹਨਾਂ ਨੇ ਗੁਲਾਮੀ 'ਚੋਂ ਕੱਢਿਆ, ਤਾਂ ਉਹਨਾਂ ਦਾ ਨਾਰਾ ਸਾਨੂੰ ਖਿੱਚ ਕੇ ਲਾਣਾ ਚਾਹੀਦਾ। ਮੇਰੀ ਬੇਨਤੀ ਆ ਕਿ ਫਿਰ ਪੂਰੇ ਜ਼ੋਰ ਨਾਲ ਨਾਰਾ ਲੱਗੇ ਕਿ ਪਤਾ ਲੱਗੇ ਪਿੰਡ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ ਨੂੰ ਚਲਾਉਣ ਵਾਲੇ ਬੰਦਿਆਂ ਦੀ ਟੀਮ ਆ ਗਈ ਹੈ। ਜੈ ਭੀਮ। ਅਜੇ ਵੀ ਢਿੱਲਾ ਵਾ, ਅਜੇ ਵੀ ਢਿੱਲਾ ਵਾ। ਜੈ ਭੀਮ। ਹੁਣ ਠੀਕ ਆ, ਪੂਰੀ ਠੀਕ ਨੇ। ਖਾਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ, ਮੇਰੇ ਚੋਂ ਵੱਡੀ ਗਿਣਤੀ 'ਚ ਮੇਰੀਆਂ ਭੈਣਾਂ ਨੇ, ਔਰਤਾਂ ਦੇ ਹੱਕ ਵਿੱਚ ਬਹੁਤ ਵੱਡਾ ਸੰਵਿਧਾਨ ਕਾਨੂੰਨ ਲਿਖਿਆ ਉਹਨਾਂ ਨੇ। ਉਸ ਤੋਂ ਪਹਿਲਾਂ ਔਰਤ ਦਾ ਬਹੁਤ ਬੁਰਾ ਲੇਖਾ ਸੀ, ਜਦੋਂ ਮਰਜ਼ੀ ਕੋਈ ਘਰੋਂ ਕੱਢ ਦਿੰਦਾ ਸੀ, ਜਦੋਂ ਮਰਜ਼ੀ ਕੋਈ ਘਰੇ ਖਿੱਚ ਕੇ ਲੈ ਆਉਂਦਾ ਸੀ। ਔਰਤ ਆਪਦਾ ਦਾਅਵਾ ਨਹੀਂ ਕਰ ਸਕਦੀ ਸੀ ਕਿ ਮੈਂ ਇਸ ਘਰ ਦੇ ਵਿੱਚ ਬਰਾਬਰ ਦੀ ਹਿੱਸੇਦਾਰ ਹਾਂ, ਬਰਾਬਰ ਦੀ ਬੱਚਿਆਂ ਦੀ ਬਰਾਬਰ ਦੀ ਮਾਲਕ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਭੀਮ ਰਾਓ ਸਾਹਿਬ ਨੇ ਜਿਹੜਾ ਸੰਵਿਧਾਨ ਲਿਖਿਆ, ਉਹਦੇ 'ਚ ਲਿਖਿਆ ਜਿਹੜੀ ਔਰਤ ਸ਼ਾਦੀਸ਼ੁਦਾ ਆਏਗੀ ਘਰ ਹੋ ਕੇ ਤਾਂ ਉਹ ਬਰਾਬਰ ਦੀ ਬੱਚਿਆਂ ਦੀ ਹਿੱਸੇਦਾਰ ਆ, ਘਰ ਦੀ ਹਿੱਸੇਦਾਰ ਆ, ਪੜ੍ਹਨ ਦੀ ਹਿੱਸੇਦਾਰ ਆ, ਤਾਂ ਇਲੈਕਸ਼ਨਾਂ 'ਚ ਖੜਨ ਦੀ ਹਿੱਸੇਦਾਰ ਆ, ਨੌਕਰੀਆਂ 'ਚ ਜਾਣ ਦੀ ਹਿੱਸੇਦਾਰ ਆ। ਉਹਨਾਂ ਦੇ ਸੰਵਿਧਾਨ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਔਰਤ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਦੇਸ਼ ਦੀ ਰਹਿ ਕੇ ਗਈ ਸੀ। ਇਸ ਲਈ ਕਿੱਡਾ ਵੱਡਾ ਕਾਨੂੰਨ ਬਣਾਇਆ। ਉਹ ਪਹਿਲੇ ਸੰਵਿਧਾਨ ਦੇ ਵਿੱਚ ਮਨੂਵਾਦੀਆਂ 'ਚ ਲਿਖਿਆ ਸੀਗਾ ਕਿ ਔਰਤ ਜਦੋਂ ਬੰਦਾ ਪੂਰਾ ਹੋ ਜਾਂਦਾ, ਔਰਤ ਨੂੰ ਨਾਲ ਹੀ ਲੱਕੜਾਂ ਤੇ ਪਾ ਕੇ ਸੰਸਕਾਰ ਕੀਤਾ ਜਾਂਦਾ ਸੀ ਜੀਂਦੀ ਨੂੰ। ਬੜਾ ਘਟੀਆ ਕਾਨੂੰਨ ਸੀ। ਤਾਂ ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਆਪਾਂ ਸਾਰਿਆਂ ਨੇ ਮਨਰੇਗਾ ਦੇ ਜਿਹੜੇ ਕਾਨੂੰਨ ਬਣਿਆ ਹੋਇਆ, ਉਹ ਸੰਵਿਧਾਨ ਨੂੰ ਸੋਧ ਕਰਕੇ ਦੋ ਹਜ਼ਾਰ ਪੰਜ ਦਾ ਗਰੰਟੀ ਕਾਨੂੰਨ ਬਣਿਆ, ਜਿਹਦੇ ਵਿੱਚ ਲਿਖਿਆ ਹਰ ਘਰ ਹਰ ਸਾਲ ਘੱਟੋ ਘੱਟ ਸੌ ਦਿਨ ਕੰਮ ਦੇਣਾ, ਸੌ ਦਿਨ ਕੰਮ ਦਿੱਤਾ ਜਾਏਗਾ। ਤੀਸਰੀ ਲਾਈਨ 'ਚ ਲਿਖਿਆ ਹੋਇਆ ਹਰ ਘਰ ਹਰ ਸਾਲ ਘੱਟੋ ਘੱਟ ਸੌ ਦਿਨ ਕੰਮ ਦਿੱਤਾ ਜਾਏਗਾ। ਇਹ ਕਾਨੂੰਨ ਕਦੋਂ ਬਣਿਆ? ਦੋ ਹਜ਼ਾਰ ਪੰਜ ਦੇ ਵਿੱਚ। ਜੇ ਤੁਸੀਂ ਇਸ ਕਾਨੂੰਨ ਨੂੰ ਪੂਰੀ ਤਰ੍ਹਾਂ ਜ਼ਿੰਮੇਵਾਰੀ ਨਾਲ ਇਕੱਠੇ ਹੋ ਕੇ ਲਾਗੂ ਕਰਾਉਂਦੇ ਤੇ ਸੌ ਦਿਨ ਦਾ ਕੰਮ ਘੱਟੋ ਘੱਟ ਹਰ ਘਰ ਹਰ ਸਾਲ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਆਉਣਾ ਸੀ। ਤਾਂ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਵੀਹ ਸਾਲ ਹੋ ਗਿਆ। ਆਪਾਂ ਉੱਨੀ ਸਾਲਾਂ ਦਾ ਜੋੜ ਲਾਈਏ ਤਾਂ ਤੁਹਾਡਾ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਹਰ ਘਰ ਦਾ ਜਿਹੜਾ ਨਰੇਗਾ 'ਚ ਪੈਸਾ ਆਇਆ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਨਾਂ ਦੀ ਲਾਈ ਸੀ? ਕਿ ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਵੋਟਾਂ ਮੰਗਣ, ਜਿਹੜੇ ਵੋਟਾਂ ਮੰਗਣ ਆਉਂਦੇ ਉਹ ਨੀਵੇਂ ਹੋ ਕੇ ਆਉਂਦੇ ਆ। ਸੰਵਿਧਾਨ ਕਹਿੰਦਾ ਹੈ ਕਿ ਪਬਲਿਕ ਉੱਚੀ, ਤਾਂ ਜਿਹੜੇ ਚੁਣੇ ਹੋਏ ਲੋਕ ਉਹ ਪਬਲਿਕ ਦੇ ਨੁਮਾਇੰਦੇ ਨੀਵੇਂ ਹੋ ਕੇ ਆਏ ਆ। ਜਦੋਂ ਪਬਲਿਕ ਦਾਇਆ ਕਰਦੀ ਆ, ਵੋਟ ਪਾਉਂਦੀ ਆ, ਤਾਂ ਉਹ ਜੇਤੂ ਕਰਾਰ ਹੁੰਦੇ ਆ, ਸਰਟੀਫਿਕੇਟ ਮਿਲਦਾ। ਤਾਂ ਉਹਦੀ ਜ਼ਿੰਮੇਵਾਰੀ ਕੀ ਬਣਦੀ ਆ? ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ, ਪਬਲਿਕ ਨੂੰ ਬੱਚਿਆਂ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਭੇਜਣੇ ਸਰਕਾਰ। ਪਰ ਉਹ ਉਲਟਾ ਕਰ ਰਹੇ ਆ ਸਿਸਟਮ ਨੂੰ। ਤੁਸੀਂ ਦੇਖਿਓ ਜਦੋਂ ਵੋਟਾਂ ਪੈਂਦੀਆਂ ਹੁੰਦੀਆਂ, ਉਹ ਜਦੋਂ ਆਉਂਦੇ ਆ ਸਾਡੇ ਬਜ਼ੁਰਗਾਂ ਕੋਲ, ਕਿਸੇ ਨੂੰ ਮਾਸੜ, ਕਿਸੇ ਨੂੰ ਤਾਇਆ, ਕਿਸੇ ਨੂੰ ਚਾਚਾ, ਕਿਸੇ ਨੂੰ ਫੁੱਫੜ ਕਹਿੰਦੇ ਆ, ਕਿਸੇ ਨੂੰ ਪ੍ਰਾਹੁਣਾ ਕਹਿੰਦੇ ਆ। ਜਦੋਂ ਤਿਆਰੀ ਕਰਦੇ ਆ, ਸਫਾਈ ਕਰਦੇ ਆ, ਸਾਡੇ ਲੋਕ ਟੈਂਟ ਲਾਉਂਦੇ ਆ, ਸਾਡੇ ਲੋਕ ਕੁਰਸੀਆਂ ਡਾਹੁੰਦੇ ਆ, ਸਾਡੇ ਲੋਕ ਪਾਣੀ ਪਿਆਉਂਦੇ ਆ, ਸਾਡੇ ਲੋਕ ਇਕੱਠ ਕਰਦੇ ਆ, ਸਾਡੇ ਲੋਕ ਨਾਅਰੇ ਲਾਉਂਦੇ ਆ, ਸਾਡੇ ਲੋਕ ਭੰਗੜਾ ਪਾਉਂਦੇ ਨੇ, ਸਾਡੇ ਲੋਕ ਜਿਵੇਂ ਬਾਂਦਰ ਨੱਚਦਾ ਮੇਲੇ ਦੇ ਵਿੱਚ।
ਹਾਰ ਪਾਉਂਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਲੜਾਈ ਹੋਵੇ ਤੇ ਅੱਗੇ ਲੱਗਦੇ ਨੇ ਸਾਡੇ ਲੋਕ ਤੇ ਵੋਟਾਂ ਪਾਉਂਦੇ ਆ ਸਾਡੇ ਲੋਕ। ਜਦੋਂ ਵੋਟਾਂ ਪੈਂਦੀਆਂ, ਸਰਟੀਫਿਕੇਟ ਮਿਲਦਾ ਸਾਡੀ ਵੋਟ ਦੀ ਬਦੌਲਤ ਨਾਲ। ਉਹਨੂੰ ਕਾਰ, ਗੱਡੀ, ਉਹਨੂੰ ਕੋਠੀ, ਉਹਨੂੰ ਖਰਚੇ ਮਿਲਦੇ ਨੇ ਸਾਡੀ ਵੋਟ ਦੀ ਬਦੌਲਤ। ਤਾਂ ਜਦੋਂ ਉਹ ਬੈਠਦਾ ਕੁਰਸੀ ਤੇ, ਤਾਂ ਉਦੋਂ ਉਹ ਕੰਮ ਕੀ ਕਰਦਾ? ਕੱਟ ਦਿਓ ਨਰੇਗਾ, ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਉਦੋਂ ਇਹ ਕਹਿੰਦਾ, ਫਿਰ ਚਾਰਾਂ ਸਾਲਾਂ ਬਾਅਦ ਛੇਆਂ ਮਹੀਨਿਆਂ 'ਚ ਸਾਡੇ ਪਿੰਡ ਆਣਾ ਤੇ ਉਹ ਪੁਰਾਣਾ ਡਰਾਮਾ ਹੀ ਉਹਨਾਂ ਨੇ ਫੇਰ ਕਰਨਾ। ਆ ਸਾਡੇ ਬਜ਼ੁਰਗ ਖੜੇ ਆ, ਮਾੜਾ ਜਿਹਾ ਕੈਮਰਾਮੈਨ ਜੀ ਕਰੋ। ਇਹ ਬਜ਼ੁਰਗ ਸਾਡੇ ਮੁੱਛਾਂ ਨੂੰ ਵੱਟ ਚੜਾਉਂਦੇ ਆ, ਮੇਰੀ ਅਕਾਲੀ ਪਾਰਟੀ ਆ। ਇੱਕ ਇਧਰੋਂ ਮੁੱਛਾਂ ਨੂੰ ਵੱਟ ਚੜਾਉਂਦਾ, ਮੇਰੀ ਕਾਂਗਰਸ ਪਾਰਟੀ ਆ। ਵੱਡੇ ਬਾਈ, ਇਵੇਂ ਹੀ ਆ ਨਾ? ਅੱਜ ਕਿਸੇ ਨੇ ਕਿਹਾ ਤੁਹਾਨੂੰ ਕਿ ਤੁਹਾਡੀ ਪਾਰਟੀ ਨੇ ਜਾਓ, ਤੁਹਾਡਾ ਨਰੇਗਾ ਦਾ ਕਾਨੂੰਨ ਪਿੰਡ ਚੋਂ ਬੰਦ ਹੈਗਾ, ਜਾ ਕੇ ਲਾਗੂ ਕਰਾਓ, ਕਿਹਾ ਕਿਸੇ ਨੇ? ਨਹੀਂ ਕਿਹਾ। ਤਾਂ ਫਿਰ ਤੁਸੀਂ ਕੀ ਸਮਝਦੇ ਹੋ, ਬੇਵਕੂਫ ਬਣਾ ਕੇ ਚਲੇ ਜਾਂਦੇ ਆ? ਅੱਗੇ ਵੀ ਬਣਨਾ ਨਹੀਂ ਬਣਨਾ? ਇਸ ਲਈ ਆਪ ਦੀ ਰਾਖੀ ਤੁਸੀਂ ਹੱਕਾਂ ਦੀ ਆਪ ਕਰਨੀ ਹੈ। ਦੇਖੋ, ਸਰੀਰ ਤੇ ਕੱਪੜਾ ਤੁਸੀਂ ਆਪ ਪਾਇਆ, ਕੱਪੜਾ ਧੋਤਾ ਤੁਸੀਂ ਆਪ, ਸਰੀਰ ਤੁਸੀਂ ਆਪ ਦਾ ਸਾਫ਼ ਕੀਤਾ, ਪੇਟ ਦੀ ਪਾਲਣਾ ਪੋਸ਼ਣਾ ਤੁਸੀਂ ਆਪ ਕਰ ਰਹੇ ਹੋ, ਲੇਕਿਨ ਹੱਕ ਵੀ ਤੁਹਾਨੂੰ ਜਿਹੜੇ ਆਪਦੇ ਆਪ ਲਾਉਣੇ, ਲਾਗੂ ਕਰਾਉਣੇ ਪੈਣਗੇ। ਇਹਨਾਂ ਲਈ ਮਹੀਨੇ 'ਚ ਇੱਕ ਵਾਰ ਇਕੱਠੇ ਹੋ ਕੇ ਉੱਥੇ ਜਾਣਾ ਜਿੱਥੇ ਸਾਡਾ ਨੌਕਰ ਬੈਠਾ। ਕੌਣ ਆ ਨੌਕਰ ਸਾਡਾ? ਡੀਸੀ ਸਾਡਾ ਨੌਕਰ ਆ। ਢਾਈ ਲੱਖ ਰੁਪਈਆ ਤਨਖਾਹ ਲੈਂਦਾ, ਉਹ ਤਨਖਾਹ ਤੁਹਾਡੀ ਜੇਬ ਚੋਂ ਜਾਂਦੀ ਹੈ, ਜੇਬ ਚੋਂ ਜਾਂਦੀ ਹੈ। ਤੁਹਾਨੂੰ ਪਤਾ ਨਹੀਂ, ਮੈਂ ਦੱਸ ਕੇ ਜਾਵਾਂਗਾ। ਤੁਸੀਂ ਕੱਪੜਾ ਲਿਆ, ਸਰਕਾਰ ਨੇ ਟੈਕਸ ਕੱਟਿਆ, ਜੁੱਤੀ ਲਈ, ਸਰਕਾਰ ਨੇ ਟੈਕਸ ਕੱਟਿਆ, ਸੌਦਾ ਲਿਆ, ਟੈਕਸ ਕੱਟਿਆ, ਆ ਮਕਾਨ ਬਣਾਉਣ ਲਈ ਮਟੀਰੀਅਲ ਲਿਆ, ਟੈਕਸ ਕੱਟਿਆ, ਮਸ਼ੀਨਰੀ ਲਈ ਟੈਕਸ ਕੱਟਿਆ। ਟੈਕਸ ਸਰਕਾਰ ਦੇ ਖਜ਼ਾਨੇ 'ਚ ਜਾਂਦਾ। ਦੋ ਤਰ੍ਹਾਂ ਦੇ ਲੋਕ ਨੇ ਜਿਹੜੇ ਪਬਲਿਕ ਦੇ ਕੰਮ ਕਰਨ ਲਈ ਤੇ ਪਬਲਿਕ ਦੀ ਜੇਬ 'ਚੋਂ ਤਨਖਾਹ ਲੈਂਦੇ ਨੇ। ਜਿਹੜੇ ਚੁਣੇ ਹੋਏ ਆ ਲੋਕ, ਉਹਨਾਂ ਨੇ ਪਬਲਿਕ ਦਾ ਵਿਕਾਸ ਕਰਨਾ, ਉਹ ਵੀ ਪਬਲਿਕ ਦੇ ਪੈਸੇ ਲਈ ਕੰਮ ਕਰਦੇ ਆ, ਪਬਲਿਕ ਦੇ ਪੈਸੇ ਦੀ ਤਨਖਾਹ ਲੈਂਦੇ ਆ। ਜਿਹੜੇ ਇਹ ਮਾਲਕ ਆ ਨਰੇਗਾ ਦਾ, ਜੋਬ ਕਾਰਡ ਦਾ ਜਿਹੜਾ ਮਾਲਕ ਆ, ਉਹ ਮਾਲਕ ਨੂੰ ਕੰਮ ਲੈ ਕੇ ਦੇਣਾ, ਕੰਮ ਦੇ ਪੈਸੇ ਲੈ ਕੇ ਦੇਣੇ। ਉਹ ਦਫ਼ਤਰਾਂ 'ਚ ਬੈਠਾ ਹੋਇਆ ਪਬਲਿਕ ਦਾ ਨੌਕਰ ਅਰਬਾਂ ਰੁਪਈਏ ਲਈ ਜਾਂਦਾ, ਲੇਕਿਨ ਮਾਲਕ ਜਿਹੜਾ ਹੈਗਾ ਉਹ ਅੱਜ ਵੀ ਰੋਂਦਾ ਫਿਰਦਾ। ਉਹ ਨੌਕਰ ਜਿਹੜਾ ਹੈਗਾ, ਜਿਹੜਾ ਚੁਣਿਆ ਹੋਇਆ ਪਬਲਿਕ ਦਾ ਜ਼ਿੰਮੇਵਾਰ, ਉਹ ਆਪਸ ਵਿੱਚ ਮਿਲ ਗਏ। ਉਹ ਕਹਿੰਦੇ ਖਾਓ ਤੇ ਖਵਾਓ, ਲੇਕਿਨ ਇਹਨਾਂ ਲੋਕਾਂ ਦਾ ਠੇਕਾ ਨਹੀਂ ਲੈਣਾ, ਇਹਨਾਂ ਲੋਕਾਂ ਦਾ ਠੇਕਾ ਨਹੀਂ ਲੈਣਾ।
ਇਵੇਂ ਹੀ ਆ। ਇਸ ਵਾਸਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਪਹਿਲੋਂ ਮੇਰੇ ਚ ਸਰਕਲ ਪ੍ਰਧਾਨ ਵੀਰਪਾਲ ਕੌਰ ਪਿੰਡ ਸੁਲਤਾਨ ਵਾਲੇ ਤੋਂ ਪਹੁੰਚੇ ਹੋਏ ਆ, ਉਹ ਦੋ ਮਿੰਟ ਲਈ ਗੱਲ ਕਰ ਲੈਣਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਤੋਂ ਇਕੱਲੇ ਇਕੱਲੇ ਤੋਂ ਪੁੱਛਣਾ, ਜੇ ਤੁਸੀਂ ਸੱਚੀ ਮੁੱਚੀ ਗੱਲ ਕਰਨੀ ਚਾਹੁੰਦੇ ਹੋ, ਤੁਹਾਡੇ ਨਾਲ ਹੱਕ ਕੀ ਤੁਹਾਡੇ ਨਾਲ ਹਾਸਾ ਹੋਇਆ, ਕਿਹੋ ਜਿਹੇ ਦਿਨ ਕੱਟਦੇ ਹੋ, ਤਾਂ ਉਹ ਤੁਸੀਂ ਬੋਲਣੇ ਆ। ਅਹ ਪਿੰਡ ਸੁਲਤਾਨ ਵਾਲੇ ਤੋਂ ਸਰਕਲ ਪ੍ਰਧਾਨ ਵੀਰਪਾਲ ਕੌਰ।
ਸਰਕਲ ਪ੍ਰਧਾਨ ਵੀਰਪਾਲ ਕੌਰ, ਮੈਂ ਸੁਲਤਾਨ ਵਾਲੇ 'ਚ ਰਹਿਣ ਵਾਲੀ ਤੇ ਪਿੰਡ ਚੁੱਕਿਆ ਦੂਜੀ ਚ ਮੀਟਿੰਗ ਕਰ ਰਹੇ ਹਾਂ ਤੇ ਹਰਪ੍ਰੀਤ ਸਿੰਘ ਮੇਟ ਖੜਾ ਕੀਤਾ ਹੈ। ਇਹਨਾਂ ਇਸ ਪਿੰਡ ਦੇ ਵਿੱਚ ਨਾ ਕੰਮ ਮਿਲ ਰਿਹਾ ਤੇ ਨਾ ਹੀ ਕੋਈ ਗਰੀਬ ਬਹੁਤ ਹੀ ਕਲਪਦੇ ਆ, ਨਾ ਕੋਈ ਸਹੂਲਤ, ਨਾ ਕੋਈ ਪਲੱਚ, ਨਾ ਕੋਈ ਮਰਲੇ, ਕੁਛ ਨਹੀਂ ਆ ਰਹੇ। ਇਸ ਵਾਸਤੇ ਇਹਨਾਂ ਦੇ ਵਾਸਤੇ ਬੀਬੀਆਂ ਭੈਣਾਂ ਵਾਸਤੇ ਕੰਮ ਦਿੱਤਾ ਜਾਵੇ ਤੇ ਹਰ ਇੱਕ ਪਿੰਡ ਦੇ ਵਿੱਚ ਬੱਗੇ ਸਿੰਘ ਪ੍ਰਧਾਨ ਦੇ ਨਾਲ ਜੁੜੇ ਹੋਏ ਆ ਤੇ ਇੱਦਾਂ ਤਰ੍ਹਾਂ ਹੀ ਜੁੜ ਕੇ ਰਵਾਂਗੇ, ਇਸੇ ਤਰ੍ਹਾਂ ਹੀ ਕੰਮ ਚਲਾਵਾਂਗੇ।
ਆ ਵੀ ਕੁਛ ਨਹੀਂ ਬਣਦਾ, ਕਿਉਂਕਿ ਖਰਚੇ ਬਹੁਤ ਵੱਧ ਗਏ ਨੇ ਤੇ ਇਹੋ ਬੱਚੇ ਬੁੱਚੇ ਚੱਲ ਮਾੜੇ ਮੋਟੇ ਆਪਦੇ ਵੀ ਪਾਲਣੇ ਪੈਂਦੇ ਨੇ।
ਨਾ ਪਹਿਲਾਂ ਦੱਸੋ ਨਾ।
ਕੋਈ ਕੰਮ ਅਗਰ ਬਣਾਈ ਤਾਂ ਕੋਈ ਚੱਲਦਾ ਹੀ ਨਹੀਂ ਮਿਹਨਤ ਦਾ।
ਨਾ ਫਿਰ ਸਰਦਾ, ਸੁੱਖਣਾ ਹੀ ਨਹੀਂ।
ਪਸੀਨਾ ਖੂਨ।
ਤੇ ਮੇਰਾ ਘਰ ਵਾਲਾ ਮੰਜੀ ਤੇ ਪਿਆ ਸੀ ਤੇ ਮੇਰਾ ਮੁੰਡਾ ਨਸ਼ਾ ਬਹੁਤ ਕਰਦਾ ਸੀ, ਬਹੁਤ ਕਰਦਾ। ਘਰ 'ਚ ਕੋਈ ਗਰੀਬੀ ਬਹੁਤ ਹੈਗੀ ਹੈ। ਕੋਈ ਪੈਸਾ ਨਹੀਂ, ਕੁਛ ਨਹੀਂ, ਜਿਹੜਾ ਆਉਂਦਾ ਸੋ ਤੇ ਕੋਈ ਦਿੰਦਾ ਨਹੀਂ ਗਰੀਬਾਂ ਨੂੰ।
ਠੀਕ ਆ ਕਿ ਤੁਸੀਂ ਘਾਬਰ ਗਏ ਹੋ। ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕੱਲੇ ਕੱਲੇ ਬੰਦੇ ਤੋਂ, ਕੀ ਕੀ ਹਾਸਾ ਹੋਇਆ, ਕਿਸ ਤਰ੍ਹਾਂ ਹੋਇਆ, ਉਹਦੇ ਬਾਰੇ ਤਾਂ ਤੁਸੀਂ ਦੱਸ ਸਕਦੇ ਹੋ ਨਾ, ਹੈ ਨਾ? ਆ ਮੇਰੀ ਮਾਤਾ ਜੀ, ਆਓ ਬਾਪ, ਇੱਧਰ ਆਓ ਮਾਤਾ ਜੀ, ਮੇਰੇ ਸਾਹਮਣੇ ਆਓ। ਕੀ ਨਾਮ ਹੈ ਜੀ ਤੁਹਾਡਾ? ਅਹ ਦੀਪੂ ਬਾਈ। ਅੱਛਾ, ਕੀ ਤੁਸੀਂ ਨਰੇਗਾ ਦਾ ਕੰਮ ਕੀਤਾ ਸੀਗਾ?
ਨਰੇਗਾ ਦਾ ਮੇਰੇ ਤੇ ਨਹੀਂ ਆ, ਮੈਂ ਐਵੇਂ ਆਖਾਂ ਮੇਰੇ ਨਹੀਂ ਆਏ, ਕਿਹਨਾਂ ਨਹੀਂ ਆਏ ਉਹ ਕਹਿ।
ਅੱਛਾ, ਕਿੰਨਾ ਚਿਰ ਹੋ ਗਿਆ ਨਰੇਗਾ ਦੇ ਕੰਮ ਕੀਤੇ ਨੂੰ?
ਕੰਮ ਤਾਂ ਹੋ ਗਏ ਸਾਲ ਹੋ ਗਏ।
ਅੱਛਾ ਜੀ, ਪਿੰਡ ਕਿਹੜਾ?
ਪਿੰਡ ਨਿੰਗਾ ਵਿੱਚ ਜੀ।
ਨਿੰਗਾ ਜੀ। ਤੇ ਕਿੰਨਾ ਚਿਰ ਹੋ ਗਿਆ ਨਰੇਗਾ ਦਾ ਕੰਮ ਕੀਤੇ?
ਸਾਨੂੰ ਦੋ ਸਾਲ ਹੋ ਹੀ ਗਏ।
ਦੋ ਸਾਲ ਹੋ ਗਏ। ਅਹ ਜਿਵੇਂ ਤੁਸੀਂ
ਨਹੀਂ, ਸਾਡਾ ਪਹਿਲਾਂ ਦੋ ਸਾਲ ਹੋ ਗਿਆ, ਮਤਲਬ ਵਿੱਚੋਂ ਦੋ ਵਾਰੀ ਨਾਮ ਆਇਆ ਹੈ।
ਹੂੰ।
ਉਸ ਤੋਂ ਬਾਅਦ ਅਸੀਂ ਕਿਹਾ ਵੀ ਸਾਡਾ ਕੰਮ, ਕਹਿੰਦੇ ਵੀ ਤੁਹਾਡਾ ਨਾਮ ਹੀ ਕੱਟਿਆ ਗਿਆ। ਵਿੱਚੋਂ ਹੀ ਨਾਮ ਕੱਟਿਆ, ਕਾਰਡ ਬਣਿਆ ਤੇ ਕੰਮ ਨਹੀਂ ਸਾਡਾ ਆਉਂਦਾ।
ਅੱਛਾ ਅੱਛਾ, ਚਲੋ ਉਹ ਆਪਾਂ ਸਟੇਟਮੈਂਟ ਬਣਾਏ। ਹਾਂ ਭੈਣ ਜੀ, ਕੀ ਨਾਮ ਹੈ ਤੁਹਾਡਾ? ਰੋਟੀ ਨਹੀਂ ਖਾਧੀ? ਅੱਛਾ ਚਲੋ, ਭੈਣ ਜੋਗਿੰਦਰ ਕੌਰ ਬਈ ਤੁਸੀਂ ਦੱਸੋ, ਨਰੇਗਾ ਦਾ ਕੰਮ ਕੀਤਾ ਤੁਸੀਂ? ਪੈਸੇ ਆ ਗਏ ਤੁਹਾਨੂੰ?
ਤਿੰਨਾਂ ਮਸਟੋਲਾਂ ਦੇ ਨਹੀਂ ਆਏ। ਕਿੰਨਾ ਚਿਰ ਹੋ ਗਿਆ ਮਸਟੋਲ ਲੱਗੇ ਨੂੰ? ਦੋ ਸਾਲ ਹੋ ਗਏ ਲੱਗੇ। ਹਾਂਜੀ,
ਪਿਛਲੇ ਅੱਸੂ ਦੇ ਵੀ ਮੁੱਕ ਗਏ ਨੇ, ਪਿਛਲੇ ਅੱਸੂ ਚ ਅਸਾਂ ਕੰਮ ਕੀਤਾ।
Okay okay. ਹਾਂ ਭੈਣ ਜੀ, ਕੀ ਨਾਮ ਹੈ ਤੁਹਾਡਾ? ਰੋਟੀ ਨਹੀਂ ਖਾਧੀ? ਆਵਾਜ਼ ਨਹੀਂ ਨਿਕਲੀ, ਕੈਮਰੇ ਤੱਕ ਨਹੀਂ ਜਾਂਦੀ ਭਾਈ। ਹਾਂ, ਗੁਰਮੀਤ ਕੌਰ। ਹਾਂ ਭੈਣ ਜੀ, ਕੰਮ ਤੁਸੀਂ ਕੀਤਾ? ਕਿੰਨਾ ਚਿਰ ਹੋ ਗਿਆ? ਸਾਲ ਹੋ ਗਿਆ ਕੰਮ ਕੀਤਾ। ਜਿਹੜਾ ਕੰਮ ਕੀਤਾ ਸੀ ਉਹਦੇ ਪੈਸੇ ਆਏ? ਪੈਸੇ ਨਹੀਂ ਆਏ। ਚਲੋ ਲੈ ਲੈਂਦੇ ਪੈਸੇ। ਹਾਂ ਬਈ, ਤੁਸੀਂ ਆਜੋ। ਕੀ ਨਾਮ ਹੈ ਭੈਣ ਜੀ? ਹਾਂ ਠੀਕ ਆ, ਇਹਨਾਂ ਨੂੰ ਰੋਟੀ ਖਾਧੀ ਹੈ, ਕੈਮਰੇ ਤੱਕ ਆਵਾਜ਼ ਜਾਂਦੀ ਹੈ। ਬਲਵੀਰ ਕੌਰ। ਹਾਂਜੀ ਭੈਣ ਜੀ, ਕੰਮ ਕੀਤਾ ਨਰੇਗਾ?
ਅਸੀਂ ਕੰਮ ਕੀਤਾ, ਸਾਲ ਹੋ ਗਿਆ, ਸਾਡੇ ਨਰੇਗਾ ਵਾਲੇ ਪੈਸੇ ਨਹੀਂ।
ਅੱਛਾ, ਸਾਲ ਹੋ ਗਿਆ
ਸਾਨੂੰ ਸਾਲ ਹੋ ਗਿਆ, ਉਸ ਤੋਂ ਬਾਅਦ ਸਾਨੂੰ ਕੰਮ ਵੀ ਨਹੀਂ ਮਿਲਿਆ ਨਰੇਗਾ ਵਾਲਾ।
ਨਰੇਗਾ। ਚਲੋ ਬਹੁਤ ਆ ਜਿੰਨੇ ਕੁ ਤੁਸੀਂ ਬੋਲ ਗਏ। ਮੈਂ ਮੈਂ ਬੇਨਤੀ ਕਰਾਂਗਾ ਤੁਹਾਨੂੰ ਇਸ ਗੱਲ ਨੂੰ ਸਮਝ ਲਿਆ ਜੇ। ਤੁਹਾਡਾ ਹਰ ਘਰ ਹਰ ਸਾਲ ਦੇ ਵਿੱਚ ਸੌ ਦਿਨ ਦਾ ਕੰਮ ਦੇਣਾ ਸਰਕਾਰ ਨੇ ਗਰੰਟੀ ਕਾਨੂੰਨ ਬਣਾਇਆ। ਪਿਛਲੇ ਰੇਟ ਘੱਟ ਦੇ ਹਿਸਾਬ ਤੇ ਤੁਹਾਡਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਬਣਨਾ ਸੀ, ਹੁਣ ਰੇਟ ਬਣ ਗਿਆ ਤੁਹਾਡਾ ਲਗਭਗ ਤਿੰਨ ਸੌ ਬਾਈ ਰੁਪਏ ਹੈਗਾ ਤੁਹਾਡਾ ਦਿਹਾੜੀ ਦਾ ਰੇਟ, ਪਲੱਸ ਦਸ ਪਰਸੈਂਟ ਖਰਚਾ ਹੈ, ਤਿੰਨ ਸੌ ਚੌਂਤੀ ਰੁਪਏ ਤੁਹਾਡਾ ਜਿਹੜਾ ਹੈਗਾ ਦਿਹਾੜੀ ਬਣਦੀ ਹੈ। ਤਾਂ ਉਹਦਾ ਜੋੜ ਲਾਈਏ ਤਾਂ ਤੁਹਾਡਾ ਸਾਲ ਦਾ ਚੌਦਾਂ ਨਾ ਚੌਂਤੀ ਹਜ਼ਾਰ ਰੁਪਈਆ ਬਣਦਾ ਹਰ ਘਰ ਦਾ ਨਵੇਂ ਰੇਟ ਦੇ ਹਿਸਾਬ ਤੇ। ਪਰ ਇਹਦੇ ਲਈ ਤੁਸੀਂ ਕੀ ਕਰਨਾ, ਲਗਾਤਾਰ ਇਹਦੇ ਤੇ ਸੰਪਰਕ 'ਚ ਰਹਿਣਾ। ਆਪਣਾ ਮੰਗ ਪੱਤਰ ਕਿੱਥੇ ਹੈ? ਸੰਪਰਕ 'ਚ ਰਹਿਣਾ। ਇਹਨਾਂ ਲੋਕਾਂ ਨੇ ਹਰਪ੍ਰੀਤ ਮੁੰਡਾ ਜਿਹੜਾ ਹੈਗਾ ਹੈ, ਉਹਨੂੰ ਤੁਸੀਂ ਤਿੰਨ ਚੀਜ਼ਾਂ ਦੇਣੀਆਂ ਫੋਟੋ ਕਾਪੀਆਂ, Aadhaar card, bank card, job card. ਦੂਸਰੀ ਗੱਲ ਆ ਕਿ ਤੁਸੀਂ ਕਿਸੇ ਸ਼ੱਕ 'ਚ ਨਾ ਰਹਿ ਜਾਈਏ। ਆਪਣੀ ਪਾਰਟੀ ਮਜ਼ਦੂਰਾਂ ਦੀ ਆ, ਜਿਹਦੇ ਵਿੱਚ ਲਿਖਿਆ ਹੈ ਸਮੂਹ ਮਜ਼ਦੂਰ ਵੈਲਫੇਅਰ ਸਭਾ, ਸਮੂਹ ਮਜ਼ਦੂਰ ਵੈਲਫੇਅਰ ਸਭਾ ਲਿਖੀ ਹੈ। ਨਾ ਇਹ ਕਾਂਗਰਸੀ ਹੈ, ਨਾ ਅਕਾਲੀ ਆ ਤੇ ਨਾ ਇਹ ਝਾੜੂ ਵਾਲਿਆਂ ਦੀ ਹੈ। ਇਹਨੂੰ ਵੋਟ ਨਾਲ ਕੋਈ ਮਤਲਬ ਨਹੀਂ ਹੈ। ਇਹ ਮਜ਼ਦੂਰਾਂ ਦੀ ਪਾਰਟੀ ਹੈ, ਇਹ ਤੁਹਾਡੀ ਆਪਣੀ ਪਾਰਟੀ ਆ। ਇਹਦਾ ਸਾਥ ਵੀ ਦੇਣਾ ਤੇ ਇਹਨੂੰ ਤੁਸੀਂ ਸਹੀ ਤਰੀਕੇ ਨਾਲ ਕੰਮ ਨੂੰ ਚਲਾਉਣਾ। ਇਹ ਨਹੀਂ ਹੈ ਕਿ ਮੌਕਾ ਮਿਲ ਜਾਵੇ ਤੁਹਾਨੂੰ, ਬੱਗਾ ਸਿੰਘ ਦੇ ਨਾਲ ਜੁੜ ਕੇ ਤੁਹਾਨੂੰ ਪਾਵਰ ਮਿਲ ਗਈ ਆ, ਤਾਂ ਉਸ ਤੋਂ ਬਾਅਦ ਤੁਹਾਨੂੰ ਦਫ਼ਤਰ ਵਾਲੇ ਕਹਿਣ ਲੈ ਵੀ ਪਾ ਦਿਓ ਅੱਠ ਦਸ ਹਾਜ਼ਰੀਆਂ, ਆਪਾਂ ਵੰਡ ਕੇ ਖਾਵਾਂਗੇ। ਇਵੇਂ ਨਹੀਂ ਹੋਣਾ, ਇਵੇਂ ਨਹੀਂ ਹੋਣਾ। ਹਾਂ, ਨਹੀਂ ਤਾਂ ਉਹਨੂੰ ਬਦਲਿਆ ਜਾਊਗਾ ਤੇ ਜਿਹੜਾ ਬਦਲ ਜਿਹੜਾ ਬੰਦਾ ਸ਼ਿਕਾਇਤ ਕਰੂਗਾ ਉਸ ਬੰਦੇ ਨੂੰ ਅਸੀਂ ਫੇਰ ਲੀਡਰ ਬਣਾਉਣਾ ਹੈ ਵੀ ਇਹ ਨਜਾਇਜ਼ ਹਾਜ਼ਰੀਆਂ ਲਾਉਂਦਾ। ਅਸੀਂ ਗਲਤ ਕੰਮ ਨਹੀਂ ਕਰਦੇ।
ਕਿਉਂਕਿ ਸਾਰਿਆਂ ਨੂੰ ਇੱਕੋ ਜਿਹੇ ਮਿਲੇ। ਤਾਂ ਮੈਨੂੰ ਉਮੀਦ ਆ ਤੁਹਾਡੇ ਤੋਂ ਵੀ ਤੁਸੀਂ ਸਾਰੇ ਹੀ ਮੇਰਾ ਸਾਥ ਵੀ ਦਿਓਗੇ ਤੇ ਆਪਣੇ ਹੱਕਾਂ ਲਈ ਮਹੀਨੇ ਚੋਂ ਇੱਕ ਦਿਨ ਟਾਈਮ ਕੱਢਣਾ ਤੁਸੀਂ। ਤਾਂ ਉਹ ਹੱਕ ਕਿਹੜੇ ਨੇ? ਵੇਖੋ, ਨਰੇਗਾ ਤੁਹਾਡੀ, ਸਗਨ ਸਕੀਮ ਤੁਹਾਡੀ, ਪੈਨਸ਼ਨ ਤੁਹਾਡੀ, ਸਕਾਲਰਸ਼ਿਪ ਵਜ਼ੀਫੇ ਬੱਚਿਆਂ ਦੇ ਤੁਹਾਡੇ ਆ, ਪੈਨਸ਼ਨਾਂ ਤੁਹਾਡੀਆਂ ਨੇ, ਮਕਾਨ, ਟਾਇਲ, ਬੱਤੇ, ਲੈਟਰਿਨ ਬਾਥਰੂਮ ਦੀ ਗ੍ਰਾਂਟ ਤੁਹਾਡੀ ਹੈ, ਮਰਲੇ ਮਕਾਨ ਤੁਹਾਡੇ ਆ। ਇਸ ਲਈ ਸਾਥ ਦਿਓ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।